ਅੱਜ ਪਿੰਡ ਵਲਟੋਹਾ ਸੰਧੂਆਂ ਵਿਖੇ ਪਹੁੰਚੇ ਨੇ ਭਾਰਤੀ ਜਨਤਾ ਪਾਰਟੀ ਦੇ ਸੂਬਾਈ ਪ੍ਰੈਜ਼ੀਡੈਂਟ Ashwani Sharma ਜੀ। ਪਰਿਵਾਰ ਨੂੰ ਮਿਲ ਰਹੇ ਨੇ। ਇਸ ਜਗ੍ਹਾ ਦੇ ਉੱਤੇ ਸਰਪੰਚ ਝਰਮਲ ਸਿੰਘ ਦਾ ਬੇਰਹਿਮੀ ਦੇ ਨਾਲ ਅੰਮ੍ਰਿਤਸਰ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਅਫਸੋਸ ਕਰਨ ਦੇ ਲਈ ਪਹੁੰਚ ਰਹੇ ਨੇ, ਤਾਂ ਉਸੇ ਹੀ ਤਹਿਤ Ashwani Sharma ਜੀ ਅੱਜ ਪਹੁੰਚੇ ਨੇ। ਇਹ ਤਸਵੀਰਾਂ ਪਿੰਡ ਵਲਟੋਹਾ ਦੀਆਂ ਨੇ ਜਿੱਥੇ ਤਾਂ ਇਸ ਜਗ੍ਹਾ ਦੇ ਉੱਤੇ ਅਸ਼ਵਨੀ ਸ਼ਰਮਾ ਜੀ ਜਿਹੜੇ ਨੇ ਉਹ ਪਹੁੰਚ ਰਹੇ ਨੇ।
ਪਿੱਛੇ ਆਇਓ, ਕਹਿੰਦੇ ਬਾਹਰ ਆ ਜਾਓ।
ਹਰਜੀਤ ਸਿੰਘ ਜ਼ਿਲ੍ਹਾ ਪ੍ਰੈਜ਼ੀਡੈਂਟ, ਅਨੂਪ ਸਿੰਘ ਭੁੱਲਰ ਸਾਹਿਬ ਉਹਨਾਂ ਦੇ ਨਾਲ ਨੇ। ਤਾਂ ਇਸ ਜਗ੍ਹਾ ਦੇ ਉੱਤੇ
ਬੋਲੋ।
ਇਹ ਅੱਜ ਸਪੈਸ਼ਲ ਜਿਹੜੇ ਨੇ ਅਫਸੋਸ ਕਰਨ ਦੇ ਲਈ ਪਹੁੰਚੇ ਨੇ ਵੱਖ। ਤਾਂ ਇੱਥੇ Ashwani Sharma ਜੀ, ਸਭ ਤੋਂ ਪਹਿਲਾਂ ਤੁਸੀਂ ਅਫਸੋਸ ਕਰਨ ਆਏ ਸੀਗੇ?
ਇਸ ਤਰ੍ਹਾਂ ਦੇਖਦੇ ਹੋ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਜੋ ਬਣਦੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ
ਸਾਡਾ ਵੇਖ ਲੈਂਦੋ।
ਮਨ ਬੜਾ ਦੁਖੀ ਹੈ। Punjab ਦੇ ਅੰਦਰ ਕਿਸੇ ਦੀ ਵੀ ਇਸ ਪ੍ਰਕਾਰ ਹੱਤਿਆ ਹੁੰਦੀ ਹੈ
ਸਰ, ਥੱਲੇ ਕਰਿਓ ਥੋੜਾ ਗਗਨ ਜੀ।
ਤੇ ਪੰਜਾਬੀ ਦੀ ਹੱਤਿਆ ਹੈ।
ਠੀਕ ਹੈ।
ਉਹ ਕਿਸੇ ਨਾ ਕਿਸੇ ਪਰਿਵਾਰ ਦਾ ਜੀ ਹੈ। ਸਰਪੰਚ ਸਾਹਿਬ ਦੇ ਪਰਿਵਾਰ ਦੇ ਨਾਲ ਮੈਂ ਦੁੱਖ ਸਾਂਝਾ ਕਰਨ ਲਈ ਅੱਜ ਆਇਆ। ਉਹਨਾਂ ਦੇ ਬੱਚਿਆਂ ਦੇ ਨਾਲ, ਉਹਨਾਂ ਦੇ ਭਾਈ ਸਾਹਿਬ ਦੇ ਨਾਲ ਮੇਰਾ ਮਿਲਣਾ ਹੋਇਆ ਔਰ ਜਿਸ ਪ੍ਰਕਾਰ ਦੇ ਉਹ ਦਲੇਰ ਆਦਮੀ ਸੀ, ਉਹਨਾਂ ਨੂੰ ਪੁਲਿਸ ਔਰ ਪ੍ਰਸ਼ਾਸਨ ਨੂੰ ਵੀ ਪਤਾ ਸੀ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਲਗਾਤਾਰ ਉਹਨਾਂ ਨੂੰ ਧਮਕੀਆਂ ਔਰ ਫਿਰੌਤੀਆਂ ਉਹਨਾਂ ਕੋਲੋਂ ਮੰਗੀਆਂ ਜਾ ਰਹੀਆਂ ਸੀ। ਉਹਦੇ ਬਾਵਜੂਦ ਵੀ ਪੁਲਿਸ ਦੇ ਕੰਨ ਤੇ ਜੂੰ ਨਹੀਂ ਰੇਂਗੀ। ਇਹ ਬਹੁਤ ਹੀ ਦੁਰਭਾਗਯਪੂਰਨ ਹੈ ਔਰ ਕਈ ਤਰ੍ਹਾਂ ਦੇ ਸਰਕਾਰ ਦੇ ਉੱਤੇ ਵੀ, ਪ੍ਰਸ਼ਾਸਨ ਤੇ ਵੀ ਔਰ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਵੀ ਇਹ ਸਵਾਲ ਖੜੇ ਕਰਦਾ ਹੈ। ਵੈਸੇ ਤੇ ਜਦ ਦੀ ਇਹ ਸਰਕਾਰ ਬਣੀ ਹੈ, ਲਗਭਗ 4 ਸਾਲ ਇਹਨੂੰ ਕੰਪਲੀਟ ਹੋਣ ਜਾ ਰਹੇ ਨੇ, ਅਗਰ ਲੜੀਵਾਰ ਦੇਖਿਆ ਜਾਏ ਤੇ ਕੋਈ ਵੀ ਜਿਸ ਤੁਸੀਂ ਅਗਰ ਇਕੱਲੇ ਕਬੱਡੀ ਖਿਡਾਰੀਆਂ ਨੂੰ ਗਿਣ ਲਓ ਤੇ ਕਿੰਨੇ ਕਬੱਡੀ ਖਿਡਾਰੀਆਂ ਦੀ ਹੱਤਿਆ ਹੋਈ ਹੈ ਔਰ ਟਾਰਗੇਟ ਕਿਲਿੰਗ ਹੋਈ ਹੈ। ਔਰ ਇਹ ਵਿਸ਼ੇਸ਼ ਕਰਕੇ ਪਾਰਟੀ ਨਾਲ ਜੁੜਿਆ ਹੋਇਆ ਵਿਅਕਤੀ ਸੀ, ਸੇਵਾ ਕਰ ਰਿਹਾ ਸੀ ਆਮ ਆਦਮੀ ਪਾਰਟੀ ਦੀ, ਉਹ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਪਾਏ। ਜਗਰਾਉਂ ਦੀ ਉਹਨਾਂ ਦੀ ਐਮਐਲਏ, ਉਹਦੇ ਸੱਕੇ ਭਤੀਜੇ ਨੂੰ ਮਾਰ ਦੇਣਾ ਔਰ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਲਲਕਾਰੇ ਮਾਰਨੇ ਕਿ ਜਾਓ ਖੇਤਾਂ 'ਚ ਪਿਆ, ਜਾ ਕੇ ਚੁੱਕ ਲਿਆਓ। ਇਸ ਪ੍ਰਕਾਰ ਦੇ ਕਿੰਨੇ ਕੁ ਕੇਸ ਗਿਣਾਈਏ? ਔਰ ਮੈਂ ਦੇਖ ਰਿਹਾ ਸੀ, ਜਦ ਦਾ ਇਹ ਨਵਾਂ ਸਾਲ ਚੜਿਆ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਹੱਤਿਆ ਨਹੀਂ ਹੋ ਰਹੀ।
ਤੇ ਪ੍ਰਧਾਨ ਜੀ, ਜਿਹੜੇ ਸਰਹੱਦੀ ਇਲਾਕੇ ਤੋਂ ਕਾਰੋਬਾਰੀ ਛੱਡ ਕੇ Punjab ਜਾਣ ਦੀ ਗੱਲ ਕਰ ਰਹੇ ਆ, ਭਰੋਸਾ ਦਵਾਉਂਦੇ ਹੋ?
ਔਰ ਇਹਦੇ ਤੋਂ ਇਹ ਲੱਗਦਾ ਹੈ ਕਿ ਇਹ ਸਰਕਾਰ ਕਾਨੂੰਨ ਦਾ ਰਾਜ ਦੇਣ 'ਚ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਔਰ ਜਿਸ ਤਰੀਕੇ ਦੀਆਂ ਗੱਲਾਂ ਅੱਜ ਇੱਥੇ ਮੈਨੂੰ ਸੁਣਨ 'ਚ ਮਿਲੀਆਂ, ਲੋਕਾਂ ਦਾ ਵੀ ਵਿਸ਼ਵਾਸ ਡਗਮਗਾ ਰਿਹਾ ਹੈ। ਔਰ ਲੋਕਾਂ ਨੂੰ ਇਹ ਲੱਗਦਾ ਹੈ, ਪੰਜਾਬੀਆਂ ਨੂੰ ਇਹ ਲੱਗਦਾ ਹੈ ਇਹ ਬਾਰਡਰ ਦਾ ਏਰੀਆ, ਇਨ ਅਨੇਕ ਲੜਾਈਆਂ ਦਾ ਸੰਤਾਪ ਵੀ ਸਹਿਆ ਔਰ ਪਾਰਟੀਸ਼ਨ ਨੂੰ ਵੀ ਇਹਨਾਂ ਲੋਕਾਂ ਨੇ ਆਪਣੇ ਪਿੰਡੇ ਤੇ ਪੂਰੀ ਤਰ੍ਹਾਂ ਹੰਢਾਇਆ ਹੈ। 84 ਵੀ ਇਹਨਾਂ ਨੇ ਦੇਖਿਆ। ਇਹ ਉਹਨਾਂ ਉਸ ਵੇਲੇ ਨਹੀਂ ਹਿੱਲੇ ਸੀ ਜਿੰਨਾ ਅੱਜ ਹਿੱਲੇ ਹੋਏ ਲੱਗ ਰਹੇ ਨੇ। ਉਹਦਾ ਪਿੱਛੇ ਕਾਰਨ ਹੈ ਕਿ ਨਾ ਹੀ ਅੱਜ ਸਰਕਾਰ ਤੇ ਵਿਸ਼ਵਾਸ ਬਚਿਆ, ਨਾ ਹੀ ਪੁਲਿਸ ਪ੍ਰਸ਼ਾਸਨ ਤੇ। ਮੈਨੂੰ ਬੜੇ ਕਸ਼ਟ ਨਾਲ ਕਹਿਣਾ ਪਿਆ, ਲੇਕਿਨ ਪੁਲਿਸ ਪ੍ਰਸ਼ਾਸਨ ਬੜਾ ਯੋਗ ਹੈ। ਉਹਨਾਂ ਨੇ ਕਾਲੇ ਦੌਰ ਤੋਂ ਵੀ Punjab ਨੂੰ ਕੱਢਿਆ। ਆਖਿਰ ਐਸੀਆਂ ਕੌਣ ਤਾਕਤਾਂ ਨੇ ਜਿਹੜੀਆਂ Punjab ਨੂੰ ਆਪਣੇ ਹੱਥਾਂ ਨਾਲ ਆਪਣਾ ਚਮਨ ਉਜਾੜ ਰਹੀਆਂ ਨੇ?
ਇੱਛਾ ਸ਼ਕਤੀ ਲੱਗਦੀ ਹੈ ਪੁਲਿਸ ਦੀ?
ਇਹ ਬੜਾ ਔਰ ਮੈਨੂੰ ਇੱਛਾ ਸ਼ਕਤੀ ਨਾਂ ਦੀ ਤੇ ਕੋਈ ਚੀਜ਼ ਹੀ ਨਹੀਂ ਲੱਗ ਰਹੀ। ਸਰਕਾਰ ਜਿਨ੍ਹਾਂ ਦੀ ਹੈ, ਉਹਨਾਂ ਦੀ ਇੱਛਾ ਸ਼ਕਤੀ ਨਹੀਂ ਲੱਗਦੀ। ਐਸੀਆਂ ਕਿਹੜੀਆਂ ਫੋਰਸਿਸ ਨੇ ਜਿਨ੍ਹਾਂ ਨੇ ਪੁਲਿਸ ਦੇ ਹੱਥ ਨੂੰ ਬੰਨੇ ਹੋਏ ਨੇ?
ਸ਼ਰਮਾ ਜੀ, ਯੂਪੀ ਵਰਗੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਦੀ ਇੰਨੀ ਮੇਜਰ ਸਿਚੁਏਸ਼ਨ ਸੀ, ਉਸ ਤੇ ਵੀ ਤਾਂ ਕਾਬੂ ਪਾਇਆ ਗਿਆ।
ਪ੍ਰਧਾਨ ਜੀ।
ਇੱਥੇ ਵੀ ਜਿਹੜੀ ਫਿਰੌਤੀਆਂ ਨੇ, ਉਸ ਨੂੰ ਲੈ ਕੇ ਥ੍ਰੈਟ ਰਹਿੰਦੇ ਨੇ ਸ਼ਰਮਾ ਜੀ।
ਅਮਨ ਅਰੋੜਾ ਸਾਹਿਬ ਨੇ ਵੀ ਮੰਨਿਆ ਕਿ ਯੂਪੀ ਹੁਣ ਅਮਨ ਅਰੋੜਾ ਸਾਹਿਬ ਨੇ ਵੀ ਮੰਨਿਆ ਯੂਪੀ 'ਚ ਕ੍ਰਾਈਮ ਘਟ ਗਿਆ।
ਸਰ, ਆਮ ਆਦਮੀ ਪਾਰਟੀ ਵੀ ਲਗਾਤਾਰ ਜਿਵੇਂ ਦੰਦ ਕਰਦੀ ਕਿ ਸੈਂਟਰ ਵੀ ਸਾਡੀ ਮਦਦ ਕਰੇ, ਕੀ ਕਹਿਣਾ ਚਾਹੁੰਦੇ ਹੋ ਸਰ ਇੱਥੇ?
ਐਸਾ ਕਿ ਦੇਖੋ, ਇੱਕ
ਅਮਰ ਅਰੋੜਾ ਦੇ ਬਿਆਨ।
ਯੂਪੀ ਦਾ ਵੀ।
ਇੱਕ ਇੱਕ ਮਿੰਟ, ਸਮਝਦਾਰ ਪੱਤਰਕਾਰ ਲੱਗਦੇ ਹੋ। ਮੈਨੂੰ ਇਹ ਲੱਗਦਾ ਕਿ ਜਿਹੜਾ ਕਾਨੂੰਨ ਵਿਵਸਥਾ ਬਣਾ ਕੇ ਰੱਖਣਾ ਹੈ, ਉਹ ਪੂਰੀ ਤਰ੍ਹਾਂ ਨਾਲ ਸਟੇਟ ਦਾ ਸਬਜੈਕਟ ਹੈ। ਅਗਰ ਸਟੇਟ ਨੂੰ ਕਿਤੇ ਲੱਗਦਾ ਹੈ ਕਿ ਉਹ ਕਾਮਯਾਬ ਨਹੀਂ ਹੋ ਰਹੇ, ਤੇ ਉਹ ਕੇਂਦਰ ਤੋਂ ਮਦਦ ਲੈ ਸਕਦੇ ਨੇ ਔਰ ਕੇਂਦਰ ਕਦੀ ਵੀ ਮਦਦ ਦੇਣ ਤੋਂ ਪਿੱਛੇ ਨਹੀਂ ਹਟੇਗਾ। ਰਹੀ ਗੱਲ ਯੂਪੀ ਦੀ, ਯੂਪੀ ਇਸ ਕਰਕੇ Punjab ਵਾਲਿਆਂ ਨੂੰ ਯੂਪੀ ਦਾ ਮਾਡਲ ਦਿਖਦਾ ਕਿ ਯੂਪੀ ਤੋਂ ਅਪਰਾਧ ਖਤਮ ਹੋਇਆ, ਕਿਉਂਕਿ ਸਾਡੇ ਬਹੁਤ ਸਾਰੇ ਪੰਜਾਬੀ ਭਰਾ ਆਪਣੇ ਟਰੱਕ ਲੈ ਕੇ ਯੂਪੀ ਜਾਂਦੇ ਸੀ। ਇੱਕ ਉਹ ਸਮੇਂ ਸੀ ਜੋਗੀ ਤੋਂ ਪਹਿਲਾਂ, ਜਦੋਂ ਸ਼ਾਮ ਦਾ ਹਨੇਰਾ ਹੁੰਦੇ ਹੀ ਉਹ ਟਰੱਕ ਖੜੇ ਹੋ ਜਾਂਦੇ ਸੀ ਢਾਬਿਆਂ ਤੇ, ਅੱਗੇ ਨਹੀਂ ਸੀ ਚੱਲ ਪਾਉਂਦੇ। ਅੱਜ ਉਹ ਪੂਰੀ ਰਾਤ ਚੱਲਦੇ ਨੇ ਔਰ ਅੱਜ ਅਪਰਾਧੀ ਉੱਥੇ ਡਰਦਾ ਹੈ। ਅਪਰਾਧੀ ਡਰਦਾ ਇਸ ਕਰਕੇ ਕਿ ਉਹਨੂੰ ਪਤਾ ਹੈ ਕਿ ਉਹਨੂੰ ਇਹ ਅਪਰਾਧ ਦੀ ਸਜ਼ਾ ਮਿਲਣ ਵਾਲੀ ਹੈ। ਇੱਥੇ ਉਲਟਾ, ਇੱਥੇ ਅਪਰਾਧੀ ਦੰਦਨ ਆ ਰਹੇ ਨੇ, ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈ। ਔਰ ਲੋਕੀ ਵੀ ਦਾ ਪ੍ਰਸ਼ਾਸਨ ਦੇ ਅੰਦਰ ਪੁਲਿਸ ਦੇ ਪ੍ਰਤੀ ਵਿਸ਼ਵਾਸ ਨਹੀਂ ਹੈ ਕਿ ਇਹਨਾਂ ਨੂੰ ਕੋਈ ਗੱਲ ਜਾ ਕੇ ਦੱਸਾਂਗੇ ਤੇ ਇਹ ਉਹਦਾ ਨਿਵਾਰਨ ਹੋਏਗਾ। ਇਸ ਕਰਕੇ ਅੱਜ Punjab, ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਜਾਗਣਾ ਚਾਹੀਦਾ।
ਪੋਲੀਟੀਕਲ ਸ਼ੈਲਟਰ ਲੱਗਦਾ ਹੈ ਕਿ ਕਈ ਇਹੋ ਜਿਹੇ ਆਪਾਂ ਵਿਜ਼ੂਅਲਸ ਦੇਖੇ ਨੇ, ਕਈ ਵਾਰੀ ਚਰਚਾਵਾਂ ਵੀ ਚੱਲੀਆਂ ਕਿ ਜਿਹੜੇ ਨੇ ਕਿਤੇ ਨਾ ਕਿਤੇ ਪੋਲੀਟੀਕਲ ਸ਼ੈਲਟਰ।
ਹੱਲ ਕੀ ਸ਼ਰਮਾ ਜੀ, ਕੀ ਲੱਗਦਾ ਹੱਲ?
ਆਖਿਰ ਮੈਂ ਕਹਿ ਹੀ ਰਿਹਾ ਭਾਜੀ, ਆਖਿਰ ਕਿਹੜੀਆਂ ਤਾਕਤਾਂ ਜਿਨ੍ਹਾਂ ਨੇ ਹੱਥ ਬੰਨੇ ਹੋਏ ਨੇ? ਆਖਿਰ ਕਿਹੜੀਆਂ ਤਾਕਤਾਂ? ਅਸੀਂ Punjab ਨੂੰ ਲੈ ਕੇ ਕਿੱਧਰ ਜਾਣਾ ਚਾਹੁੰਦੇ ਹਾਂ? Punjab ਜਦੋਂ ਜਦੋਂ ਖੜਾ ਹੋਣਾ ਸ਼ੁਰੂ ਹੁੰਦਾ, ਉਦੋਂ ਉਦੋਂ ਇਹਨੂੰ ਨਜ਼ਰ ਜਿੱਦਾਂ ਲੱਗਦੀ ਆ, ਉਦਾਂ ਨਜ਼ਰ ਲੱਗ ਜਾਂਦੀ ਹੈ। ਆਮ ਆਦਮੀ ਪਾਰਟੀ ਬਚ ਨਹੀਂ ਸਕਦੀ।
ਸ਼ਰਮਾ ਜੀ, ਇੱਕ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਨੇ ਗੈਂਗਸਟਰਸ, ਉਹਨਾਂ ਨੂੰ ਲਿਆਉਣ ਦੀ ਕਈ ਵਾਰੀ ਚਰਚਾਵਾਂ ਹੁੰਦੀਆਂ ਨੇ ਕਿ ਉਹਨਾਂ ਨੂੰ ਇੱਥੇ ਲਿਆਇਆ ਜਾਏਗਾ, ਜਿਹੜੇ ਉੱਥੋਂ ਹੀ ਸਾਰਾ ਸਾਰਾ ਨੈਟਵਰਕ ਚਲਾ ਰਹੇ ਨੇ। ਲੱਗਦਾ ਹੈ ਜਿਹੜਾ ਇੱਥੋਂ ਦੇ ਯੂਥ ਹੈ, ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਲਿਆਉਣ ਦੀ।
ਦੇਖੋ, ਯੂਥ ਨੂੰ ਵੀ ਇੱਕ ਗੱਲ ਸਮਝਾਉਣ ਦੀ ਸਮਾਜਿਕ ਤੌਰ ਤੇ ਵੀ ਜ਼ਰੂਰਤ ਹੈ ਕਿ ਉਹਨਾਂ ਦਾ ਆਦਰਸ਼ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੈ। ਉਹਨਾਂ ਦੇ ਆਦਰਸ਼ ਗੁਰੂਆਂ ਦੇ ਪੁੱਤਰ ਨੇ, ਗੈਂਗਸਟਰ ਉਹਨਾਂ ਦੇ ਆਦਰਸ਼ ਨਹੀਂ ਹੋ ਸਕਦੇ। ਇਸ ਕਰਕੇ ਯੂਥ ਵੀ ਜਿਹੜਾ ਹੈ, ਉਹਨੂੰ ਸਮਾਜਿਕ ਤੌਰ ਤੇ ਵੀ ਇਹ ਜਿਹੜਾ ਦੌਰ ਚੱਲਿਆ, ਇਹਦੇ ਖਿਲਾਫ ਖੜੇ ਹੋਣਾ ਚਾਹੀਦਾ।
ਪ੍ਰਧਾਨ ਜੀ, ਕੇਂਦਰ ਸਰਕਾਰ ਇਸ ਵਾਸਤੇ ਕੀ ਕਰ ਰਹੀ ਹੈ? ਜਿਸ ਤਰ੍ਹਾਂ ਤੁਸੀਂ ਸਰਹੱਦੀ ਇਲਾਕੇ 'ਚ ਆਏ ਹੋ, ਸਰਹੱਦੀ ਇਲਾਕੇ ਦੇ ਲੋਕ ਪਲਾਨ ਕਰਨ ਸੋਚ ਰਹੇ ਆ, ਤੁਹਾਡੀ ਹੁਣ ਸਰਕਾਰ ਜਾਂ ਤੁਸੀਂ ਕੀ ਭਰੋਸਾ ਦੇ ਕੇ ਚੱਲੇ ਹੋ ਲੋਕਾਂ ਨੂੰ?
ਹਾਂਜੀ, ਨਹੀਂ, ਐਸਾ ਹੈ ਕਿ ਮੈਂ ਨਹੀਂ ਸਰਕਾਰ ਮੈਂ
ਚਲੋ।
ਤੁਹਾਡੇ ਸਾਹਮਣੇ ਹੈ ਜੀ, ਲਗਾਤਾਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਦਿਨ ਦੇ ਵਿੱਚ ਲਗਾਤਾਰ ਤਿੰਨ ਤਿੰਨ ਜਿਹੜੀਆਂ ਵਾਰਦਾਤਾਂ ਹੋਣੀਆਂ, ਕਿਉਂਕਿ ਜ਼ਿਲ੍ਹਾ ਤਰਨਤਾਰਨ ਜਿਹੜਾ ਹੈ, ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕੀਤੀ ਕਿ ਇਹ ਤਾਲਿਬਾਨ ਬਣ ਚੁੱਕਾ ਹੈ।
ਵੈਸੇ ਪੰਜਾਬੀ ਵੀ ਚਲਾ ਲੈਣੀ ਉਹਨਾਂ ਨੇ, ਮੈਂ ਪੰਜਾਬੀ ਚਲਾ ਲੈਣੀ ਹੈ, Punjab ਦੀ ਖਬਰ Punjab.
ਅੱਜ ਉਚੇਚੇ ਤੌਰ ਤੇ ਮਾਨਯੋਗ ਸਾਡੇ Punjab ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਤਰਨਤਾਰਨ ਜ਼ਿਲ੍ਹੇ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਅੱਜ ਉਚੇਚੇ ਤੌਰ ਤੇ ਜਿਹੜੇ ਕੁਝ ਦਿਨ ਪਹਿਲਾਂ ਸਰਪੰਚ ਸਾਹਿਬ ਦੀ ਗੈਂਗਸਟਰਾਂ ਵੱਲੋਂ ਕਿਹੜੇ ਹਾਲਾਤਾਂ ਦੇ ਵਿੱਚ ਤੁਹਾਨੂੰ ਪਤਾ ਕਿ ਉਹਨਾਂ ਨੂੰ ਕਤਲ ਕੀਤਾ ਗਿਆ, ਕਿਉਂਕਿ ਬੜਾ ਦੁਖਦਾਈ ਸਮਾਂ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਤੇ ਲੋਕਾਂ ਨੇ ਵਿਸ਼ਵਾਸ ਕੀਤਾ ਸੀ, ਜਿਨ੍ਹਾਂ ਦਾ ਮੁੱਢਲਾ ਅਧਿਕਾਰ ਹੈ ਕਿ ਕਾਨੂੰਨ ਵਿਵਸਥਾ ਨੂੰ ਠੀਕ ਕਰਨਾ, ਅੱਜ ਆ ਜਿਹੜੇ ਹਾਲਾਤ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਆਦਮੀ ਪਾਰਟੀ ਸੁੱਤੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਗਰਾਊਂਡ ਤੇ ਆ ਕੇ ਇਹ ਹਾਲਾਤ ਵੇਖੋ ਕਿ ਇਹਨਾਂ ਹਾਲਾਤਾਂ ਦਾ ਕੌਣ ਜ਼ਿੰਮੇਵਾਰ।
ਪਰ ਜੇ ਸੱਤਾ ਤੇ ਦੇ ਆਗੂ ਇੱਥੇ ਸੁਰੱਖਿਅਤ ਨਹੀਂ ਹੈ ਤਾਂ ਫਿਰ ਕੌਣ ਸੁਰੱਖਿਅਤ ਰਹੇਗਾ? ਬਹੁਤ ਵੱਡੇ ਸਵਾਲ।
ਇਹ ਤੁਹਾਡੇ ਸਾਹਮਣੇ ਹੈ ਜੀ ਕਿ ਜਿਹੜੇ ਹਾਲਾਤ ਬਣ ਚੁੱਕੇ ਆ, ਲੋਕਾਂ ਦੇ ਦਿਲਾਂ 'ਚ ਇੱਕ ਸਹਿਮ ਦਾ ਮਾਹੌਲ ਆ ਕਿ ਲੋਕ ਹੁਣ ਜਿਹੜੇ ਆ ਕਿ ਇਹਨਾਂ ਤੇ ਕੋਈ ਵਿਸ਼ਵਾਸ ਵਾਲੀ ਹਾਲਾਤ ਨਹੀਂ ਰਹਿ ਗਏ। ਤਰਨਤਾਰਨ ਦੇ ਲੋਕ ਇੱਕ ਸਹਿਮ ਦੇ ਮਾਹੌਲ ਦੇ ਵਿੱਚੋਂ ਗੁਜ਼ਰ ਚੁੱਕੇ ਆ।
ਕੇਂਦਰ ਵੱਲੋਂ ਸਹਿਯੋਗ ਹੈਗਾ ਜੀ? ਕਿਉਂਕਿ ਕਹਿੰਦੇ ਕੇਂਦਰ ਦਾ ਸਹਿਯੋਗ ਨਹੀਂ ਮਿਲਦਾ।
ਕੇਂਦਰ ਹਰੇਕ ਪੱਖੋਂ, ਮਾਨਯੋਗ ਪ੍ਰਧਾਨ ਜੀ ਵੀ ਦੱਸ ਰਹੇ ਨੇ, ਕੇਂਦਰ ਹਰੇਕ ਜਗ੍ਹੋਂ ਕਿ ਜਿਹੜਾ ਪੂਰਾ ਸਟੇਟ ਨੂੰ ਸਹਿਯੋਗ ਦੇ ਰਹੀ ਆ, ਕਿਉਂਕਿ ਕਾਨੂੰਨ ਦੀ ਜਿਹੜੀ ਵਿਵਸਥਾ ਉਹ ਸਟੇਟ ਦਾ ਮੁੱਢਲਾ ਫਰਜ਼ ਹੈ, ਆਮ ਆਦਮੀ ਪਾਰਟੀ ਦਾ ਮੁੱਢਲਾ ਫਰਜ਼ ਹੈ।
ਕੇਂਦਰ ਦਾ ਵਿਸ਼ਾ ਹੀ ਨਹੀਂ ਹੈ ਭਈਆ, ਬਤਾਇਆ ਤਾਂ ਹੈ ਸਟੇਟ।
ਜੇ ਇਹਨਾਂ ਕੋਲ ਨਹੀਂ ਕੁਝ ਹੋ ਰਿਹਾ ਤੇ ਸਟੇਟ ਨੂੰ ਕੇਂਦਰ ਕੋਲ ਜਦੋਂ ਵੀ ਜਿੱਦਾਂ ਦੀ ਮਦਦ ਚਾਹਣ ਉਹ ਦੇਣ ਨੂੰ।
ਠੀਕ ਹੈ।
ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਤਰਨਤਾਰਨ।